ਤਾਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਚੱਲ ਰਿਹਾ ਤਕਰੀਬਨ ਵੀ ਇੱਕ ਸਾਈਡ ਦੇ ਇਧਰੋਂ ਸਿੰਗਲ ਸਾਈਡ ਦਾ ਲੈ ਕੇ ਜਾਂਦੇ ਆ ਤੇ ਉੱਥੇ ਦੋ ਦੋ ਦਿਨ, ਤਿੰਨ ਤਿੰਨ ਦਿਨ ਖੜੇ ਰਹਿੰਦੇ ਆ। ਵੀ ਜੋ ਡੈ- ਮਾੜੇ ਮਾੜੇ ਅਨਸਰ ਆ ਜਿਹੜੇ ਉਹ ਵਿੱਚ ਵੜਦੇ ਆ ਤੇ ਉਹ ਡਰਾਈਵਰਾਂ ਦਾ ਵੀ ਨੁਕਸਾਨ ਕਰ ਰਹੇ ਆ। ਉਹ ਸਾਰੇ ਡਰਾਈਵਰ ਮਹਿਕਮਾ ਬਦਨਾਮ ਹੋ ਰਿਹਾ ਇਸ ਇਸ ਸੰਬੰਧ ਦੇ ਵਿੱਚ ਵੀ ਉਹ ਲੁੱਟਾਂ ਖੋਹਾਂ ਕਰਦੇ ਆ।
ਕੁਝ ਐਪਾਂ ਇਦਾਂ ਦੀਆਂ ਆ ਚੁੱਕੀਆਂ ਨੇ ਕਿ ਇਹ ਸਾਡੇ ਜਿਹੜਾ ਸਾਡਾ ਡਰਾਈਵਰ ਦਾ ਧੰਦਾ, ਇਹਨੂੰ ਬਿਲਕੁਲ ਖਤਮ ਕਰਨ ਤੱਕ ਜਾ ਰਹੀਆਂ ਨੇ। ਇਹਨਾਂ ਨੇ ਐਪਾਂ ਬਣਾਈਆਂ ਨੇ, ਵਨ ਸਾਈਡ ਗੱਡੀ ਤੁਰੀ ਜਾਂਦੀ ਹੈ।
ਇਕੱਠਾ ਹੋਣਾ ਚਾਹੀਦਾ ਸਾਰਿਆਂ ਨੂੰ ਜਾਂ ਕੀ ਵੱਖੋ ਵੱਖਰੀ ਡਬਲੀ ਦਾ ਰਾਹ ਕੋਈ ਹੈ?
ਵੀਰੇ, ਇਕੱਠ ਤਾਂ ਫਿਰ ਇੱਕ ਬਹੁਤ, ਜਦੋਂ ਇੱਕ ਇੱਕ ਉਂਗਲ ਹੈ ਤੇ ਜਦੋਂ ਇਹ ਇਕੱਠਾ ਹੋ ਜਾਂਦਾ ਪੰਜ ਹੋ ਗਏ, ਜੇ ਫਿਰ ਇਹ ਘਸੁੰਨ ਬਣ ਜਾਂਦਾ।
ਅ, ਜਿੰਨੇ ਕੁ ਸਰਕਾਰੀ ਕਰਮਚਾਰੀ ਆ ਉਹਨੂੰ ਡਰਾਈਵਰ ਸੁਰੱਖਿਅਤ ਲੈ ਕੇ ਜਾਂਦਾ, ਪਰ ਡਰਾਈਵਰ ਦੀ ਕੀ ਅਹਿਮੀਅਤ ਰਹਿੰਦੀ ਆ? ਡਰਾਈਵਰ ਦੀ ਅਹਿਮੀਅਤ ਰਹਿੰਦੀ ਆ ਜ਼ੀਰੋ ਰਹਿੰਦੀ ਆ। ਅੰਬਾਨੀਆਂ ਅਡਾਨੀਆਂ ਨੇ ਘੇਰਿਆ, ਆਈਂ ਵੱਡੀਆਂ ਕੰਪਨੀਆਂ ਆ ਕੇ ਸਾਡੇ ਤੇ ਕਬਜ਼ੇ ਕਰਨ ਜਾ ਰਹੀਆਂ ਨੇ। ਉਹਦੇ ਵਿੱਚੋਂ ਸਾਨੂੰ ਜੇ ਦਿੱਲੀ ਜਾਣਾ ਜਾਂ ਕਿਤੇ ਵੀ ਜਾਣਾਗਾ, ਉਹ ਆਪ ਹੇਅਰ ਕਰਦੇ ਨੇ, ਉਹਦੇ ਵਿੱਚੋਂ ਕਮਿਸ਼ਨ ਖਾਂਦੇ ਜਾਂਦੇ ਨੇ ਤੇ ਡਰਾਈਵਰ ਦੇ ਪੱਲੇ, ਡਰਾਈਵਰ ਚਾਲਕ ਦੇ ਪੱਲੇ ਕੁਛ ਨਹੀਂ ਪੱਲੇ ਪੈਂਦਾ।
ਡਰਾਈਵਰ ਵੀਰਾਂ ਦੀ ਅਹਿਮੀਅਤ ਪੰਜਾਬ ਦੇ ਵਿੱਚ ਇੰਨੀ ਕੁ ਆ ਕਿ ਜੇਕਰ ਡਰਾਈਵਰ ਭਰਾ ਆਪਣਾ ਕਾਰੋਬਾਰ ਬੰਦ ਕਰ ਦੇਣ ਤਾਂ ਪੰਜਾਬ ਦਾ ਸਮੁੱਚਾ ਸੈਰ ਸਪਾਟਾ ਬੁਰੀ ਤਰ੍ਹਾਂ ਬਦਲ ਜਾਵੇਗਾ, ਕਿਉਂਕਿ ਹਰ ਕੋਨੇ ਦੇ ਵਿੱਚ ਭਾਵੇਂ ਉਹ ਪਹਾੜਾਂ ਦੀ ਯਾਤਰਾ ਤੇ ਲੋਕ ਜਾਂਦੇ ਆ, ਉੱਥੋਂ ਦੀ ਜਿਹੜੀ ਆਮਦਨ ਸਰਕਾਰ ਨੂੰ ਹੁੰਦੀ ਆ, ਉਹ ਡਰਾਈਵਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ।